ਇਹ ਕੋਈ ਵੀ ਪਾਲਿਸੀ ਆਉਂਦੀ ਆ, ਓਨਾ ਚਿਰ ਕਾਮਯਾਬ ਨਹੀਂ ਗੀ ਹੁੰਦੀ ਜਿੰਨਾ ਚਿਰ ਆਪਣੇ ਸਾਥ ਨਾ ਦੇਣ। ਤੇ ਪਾਲਿਸੀ ਨੂੰ ਬੰਨ੍ਹ ਵੀ ਉਦੋਂ ਲੱਗਦਾ ਜਦੋਂ ਆਪਣੇ ਨਾਲ ਤੁਰਦੇ ਆ। ਹੁਣ ਮੈਂ ਤੇ ਇੰਨੀ ਗੱਲ ਕਰੂੰਗਾ, ਆਹ ਵੇਖੋ ਕਿੰਨੀ ਵੱਡੀ ਗਿਣਤੀ 'ਚ ਕਿਸਾਨੀ ਅੰਦੋਲਨ 'ਚ ਲੋਕ ਤੁਰੇ ਆ, ਤੁਰੇ ਸੀ ਨਾ ਜੀ?
ਤੂੰ ਇਹ ਗੱਲ ਕਹੀ ਵੀ ਇਹ ਰੌਲਾ ਗੋਲਾ ਉਧਰ ਲੁਧਿਆਣੇ ਵਾਲੇ ਕਿ ਆਪਣੇ ਇਲਾਕੇ ਤੱਕ ਹੈਗਾ।
ਹਾਂ।
ਜਦੋਂ ਆਪਾਂ ਦਿੱਲੀ ਧਰਨੇ ਤੇ ਬੈਠੇ ਸੀਗੇ, ਹਾਂ, ਤੇ ਇਹੋ ਝਾੜੂ ਪਾਰਟੀ ਵਾਲੇ ਵਿੱਚ ਜਾ ਜਾ ਬਹਿੰਦੇ ਸੀ, ਕਹਿੰਦੇ ਪੰਜਾਬ 'ਚ ਸਾਡੀ ਸਰਕਾਰ ਲਿਆਓ, ਅਸੀਂ ਫਸਲ ਤੁਹਾਨੂੰ MSP ਦਾਂਗੇ ਸਾਰੀਆਂ ਫਸਲਾਂ ਤੇ, ਤੁਹਾਡੀਆਂ ਜ਼ਮੀਨਾਂ ਦੀ ਰਾਖੀ ਕਰਾਂਗੇ।
ਉਦੋਂ ਇਹਨਾਂ ਨੇ ਬਣਨਾ ਸੀ, ਸਾਨੂੰ ਮਗਰ ਲਾਉਣਾ ਸੀ।
ਨਹੀਂ, ਹੁਣ ਇਹਨਾਂ ਦਾ ਹੱਲ ਕੀ ਹੋਣਾ ਚਾਹੀਦਾ?
ਅੱਛਾ, ਮੈਂ ਦੱਸਦਾ, ਆਪਣੇ ਇਲਾਕੇ ਦੀ ਵੀ ਕੋਈ ਗੱਲ ਹੈਗੀ ਹੈ ਜਾਂ ਹੋਰ ਜ਼ਿਲ੍ਹਿਆਂ ਦੀ, ਜਿੱਦਾਂ ਲੁਧਿਆਣੇ ਵੱਲ ਜਾਂ ਹੋਰ ਕੋਈ ਇੱਧਰ ਨੂੰ ਵੀ ਆਪਣੇ ਬਟਾਲੇ ਵੱਲ?
ਬਟਾਲੇ 'ਚ ਜਿਹੜਾ ਖਤੀਬ ਆ ਨਾ, ਖਤੀਬ, ਉੱਥੇ ਦੇ ਲਾਗੇ 100 ਏਕੜ ਜ਼ਮੀਨ ਦਾ ਜਿਹੜਾ ਨੋਟੀਫਿਕੇਸ਼ਨ ਉਹ ਜਾਰੀ ਹੋ ਚੁੱਕਾ ਵਾ।
ਸਹੀ ਹੈ ਜੀ।
ਉੱਥੇ ਆ ਰਿਹਾ ਵਾ।
ਤੇ ਸਾਡੇ ਘਰਾਂ 'ਚ ਹੀ ਆ ਗਿਆ ਕਿ?
ਆਹ ਘਰਾਂ 'ਚ ਹੀ ਆ ਗਿਆ ਜੀ।
ਆਹੋ, ਤੇ ਫੇਰ ਇਹਨੂੰ ਲਾਂਭੇ ਵੇਖਣ ਦੀ ਲੋੜ ਨਹੀਂ, ਫੇਰ ਤਾਂ ਨੇੜੇ ਤੇੜੇ ਪਹੁੰਚ ਗਈ ਗੱਲ। ਤੇ ਜੇ ਅਜੇ ਵੀ ਸੁਸਤ ਬੈਠੇ ਇਹੋ ਉਡੀਕਣ ਡਏ ਆ ਕਿ ਪਤਾ ਨਹੀਂ ਕਦੋਂ ਬਿਗਲ ਵੱਜਣਾ ਤੇ ਫੇਰ ਘਰੋਂ ਨਿਕਲਣਾ। ਤੇ ਫੇਰ
ਮੈਂ ਤੇ ਇਹ ਚੀਜ਼ ਦੀ ਇੱਕ ਗੱਲ ਹੋਰ ਸੋਚੀ ਆ ਵੀ ਕਿੱਡੀ ਕੁ ਡੂੰਘੀ ਸਿਆਸਤ ਹੋਊਗੀ। ਇੱਕ ਆਪਣੇ ਪੁੱਡਾ ਦਾ ਹੈਗੀ ਆ ਆਪਣੀ ਕਲੋਨੀ, ਉਹ ਵੇਖੋ ਵੀ ਹਜ਼ਾਰਾਂ ਏਕੜ ਉਦਾਂ ਹੀ ਬੰਜਰ ਹੀ ਪਈ ਆ, ਉਹਦਾ ਕਿਸੇ ਨੇ ਕੋਈ ਸੋਚਿਆ ਨਹੀਂ ਗਾ ਤੇ ਇਹ ਜਿਹੜੀ ਉਪਜਾਊ ਜ਼ਮੀਨਾਂ ਵਾ ਉਹਨਾਂ ਦੇ ਕਬਜ਼ੇ ਕਰਨ ਡਏ ਆ। ਤੇ ਇਹ ਤੇ ਮੈਂ ਚਾਹੁੰਦਾ ਵੀ ਬਹੁਤ ਮਾੜੀ ਨੀਤੀ ਆਉਣ ਵਾਲੀ ਆਪਣੇ ਲਈ।
ਬਿਲਕੁਲ ਜੀ, ਬਿਲਕੁਲ।
ਨੀਤੀ ਮਾੜੀ ਕੀ ਆ? ਗੱਲ ਏਦਾਂ ਵਾ ਵੀ
ਬਾਕੀ ਮੇਨ ਮਕਸਦ ਤੇ ਇਹ ਆ ਨਾ ਵੀ ਮਤਲਬ ਜੇ ਕਿਸਾਨਾਂ ਨੇ, ਅਸੀਂ ਵਾਹੀ ਵਾਲੇ ਬੰਦੇ ਆ, ਅਸੀਂ ਵਾਹੀ ਕਰਨੀ ਆ, ਤੇ ਜੇ ਸਾਡੀ ਉਹ ਖੁੱਸ ਗਈ, ਸਾਡਾ ਕਿੱਤਾ ਕੀ ਆ?
ਕਿੱਤਾ ਸਰਕਾਰ ਨੇ ਜਿਹੜੀ ਪਾਲਿਸੀ ਲਿਆਂਦੀ ਆ, ਉਸ ਸਟੇਟ ਨੇ ਲਿਆਂਦੀ ਆ ਪਾਲਿਸੀ। ਜੇ ਸਟੇਟ ਨੇ ਲਿਆਂਦੀ ਆ ਤੇ ਸਟੇਟ 'ਚ ਲਾਗੂ ਹੋਣੀ ਆ। ਇਹ ਪਾਲਿਸੀ ਸਰਕਾਰ ਭਾਵੇਂ ਆਖ ਰਹੀ ਆ ਵੀ ਇਹ ਕਿਸਾਨਾਂ ਦੇ ਹਿੱਤ ਵਿੱਚ ਆ, ਕਿਸਾਨਾਂ ਨੂੰ ਅਮੀਰ ਕਰ ਦੇਣਾ ਵਾ, 4-4, 5-5 ਕਰੋੜ ਦਾ ਕਿੱਲਾ ਕਰ ਦੇਣਾ, ਪਰ ਇਹ ਅਸਲ 'ਚ ਹੈ ਜਿਹੜੀ ਆ ਟੋਟਲ ਦੀ ਟੋਟਲ ਹੀ ਇਹ ਜਿਹੜੀ ਆ ਕਿਸਾਨ ਵਿਰੋਧੀ ਆ। ਵੇਖੋ, ਜਿਹੜੀ ਜ਼ਮੀਨ ਨੂੰ ਸਰਕਾਰ ਐਕਵਾਇਰ ਕਰਨਾ ਚਾਹੁੰਦੀ, 65,000 ਏਕੜ ਦਾ ਨੋਟੀਫਿਕੇਸ਼ਨ ਹੋਇਆ, 24,000 ਦੇ ਏਕੜ ਦੇ ਤਕਰੀਬਨ ਜਿਹੜਾ ਵਾ ਉਹ ਲੁਧਿਆਣੇ ਦੇ ਨੀਅਰ ਤੇੜ ਵਾ। ਤੇ ਲੁਧਿਆਣੇ ਦੇ ਵਿੱਚ ਇੰਨਾ ਹੀ ਰਕਬਾ ਅੱਗੇ ਪਹਿਲਾਂ ਜਿਹੜਾ ਐਕਵਾਇਰ ਹੋਇਆ, ਵਿਹਲਾ ਪਿਆ, ਦੱਸ ਕੇ ਉੱਥੇ ਕੋਈ ਉੱਥੇ ਵਸੋਂ ਵੀ ਨਹੀਂ ਹੈਗੀ। ਤੇ ਉਹ ਜ਼ਮੀਨ ਐਕਵਾਇਰ ਕੀਤੀ ਜਾ ਰਹੀ ਆ, ਜਿਹੜੀ ਜ਼ਮੀਨ ਬਹੁਤ ਜ਼ਿਆਦਾ ਹੀ ਉਪਜਾਊ ਆ। ਜੇ ਸਰਕਾਰ ਹਵਾਲਾ ਦਿੰਦੀ ਹੈ ਚੰਡੀਗੜ੍ਹ ਦਾ ਵੀ ਚੰਡੀਗੜ੍ਹ ਵਸਾਇਆ ਗਿਆ ਸੀ, ਤੇ ਚੰਡੀਗੜ੍ਹ ਜਿਹੜਾ ਵਸਾਇਆ ਗਿਆ ਸੀ, ਉਹਦੇ ਵਾਸਤੇ ਚੰਡੀਗੜ੍ਹ ਤੇ ਜਿਹੜੀ ਜ਼ਮੀਨ ਦੀ ਖੋਜ ਕੀਤੀ ਗਈ, ਉਦੋਂ ਕੈਰੋਂ ਸੀ, ਪ੍ਰਤਾਪ ਸਿੰਘ ਕੈਰੋਂ ਸੀ ਮੁੱਖ ਮੰਤਰੀ, ਜਦੋਂ ਉਹ ਜਿਹੜੀ ਖੋਜ ਕੀਤੀ ਗਈ ਸੀ, ਉਦੋਂ ਉਹ ਜ਼ਮੀਨ ਉਪਜਾਊ ਨਹੀਂ ਸੀ ਹੈਗੀ ਜਿੱਥੇ ਚੰਡੀਗੜ੍ਹ ਵਸਾਇਆ ਗਿਆ ਵਾ। ਉਹ ਜ਼ਮੀਨ ਨੂੰ ਤਾਂ ਉਹਨਾਂ ਨੇ ਐਕਵਾਇਰ ਕਰਕੇ ਉੱਥੇ ਚੰਡੀਗੜ੍ਹ ਵਸਾਇਆ ਸੀ। ਤੇ ਹੁਣ ਜਿਹੜਾ ਤੁਸੀਂ ਕਹਿੰਦੇ ਵੀ ਇਹ ਪੰਜਾਬ ਨੂੰ ਕਿਉਂ ਲੁੱਟਣਾ ਚਾਹੁੰਦੇ ਆ, ਵੀ ਪੰਜਾਬ ਨੂੰ ਖਤਮ ਕਰਨੇ, ਬਿਲਕੁਲ ਸਹੀ ਗੱਲ ਹੈ, ਪੰਜਾਬ ਨੂੰ ਖਤਮ ਕਰਨ ਦੀ ਚਾਲ ਆ। ਜੇ ਆਪਾਂ ਲਾਈਏ ਤੇ ਜਿਹੜਾ ਇੰਡੀਆ ਵਾ, ਸਾਰੇ ਇੰਡੀਆ ਦੇ ਵਿੱਚ ਟੋਟਲ 31% ਲੋਕ ਜਿਹੜੇ ਅਰਬਨਾਈਜੇਸ਼ਨ, ਮਤਲਬ ਸ਼ਹਿਰੀਕਰਨ, 31% ਲੋਕ ਜਿਹੜੇ ਸ਼ਹਿਰਾਂ 'ਚ ਵਸਦੇ ਆ।
ਟੋਟਲ। ਤੇ ਪੰਜਾਬ ਦੇ ਵਿੱਚ ਪਹਿਲਾਂ ਹੀ 42 ਤੋਂ 43% ਲੋਕ ਜਿਹੜੇ ਸ਼ਹਿਰਾਂ 'ਚ ਵਸਣ ਡਏ, ਵਿੱਚ 10% ਰੇਸ਼ੋ ਸਾਡੀ ਅੱਗੇ ਹੀ ਵੱਧ ਆ। ਤੇ ਹੋਰ ਕਿੰਨਾ ਕੁ ਸਰਕਾਰ ਅਰਬਨਾਈਜੇਸ਼ਨ ਕਰਨਾ ਚਾਹੁੰਦੀ ਆ, ਸ਼ਹਿਰੀਕਰਨ ਕਰਨਾ ਚਾਹੁੰਦੀ ਆ, ਜਦ ਕਿ ਪੰਜਾਬ ਦਾ ਜਿਹੜਾ ਸਾਰੇ ਦਾ ਸਾਰਾ ਕਿੱਤਾ ਵਾ, ਉਹ ਤੇ ਪਿੰਡਾਂ ਨਾਲ ਜੁੜਿਆ ਆ। ਖੇਤੀਬਾੜੀ ਪੰਜਾਬ ਦਾ ਢਾਂਚਾ ਵਾ, ਆਰਥਿਕ ਢਾਂਚਾ ਵਾ, ਇਹਦੇ ਸਿਰ ਤੇ ਪੰਜਾਬ ਚੱਲਦਾ। ਤੇ ਸਰਕਾਰ ਕਿਉਂ ਸ਼ਹਿਰੀਕਰਨ ਦੇ ਪਾਸੇ ਤੁਰੀ ਪਈ ਆ?
ਜਿਹੜੀ ਸਟੇਟ ਹੁੰਦੀ ਨਾ, ਉਹਦੀ ਸੋਚੀ ਸਮਝੀ ਚਾਲ ਵਾ। ਵੇਖੋ ਕਿੰਨੀ ਜ਼ਮੀਨ ਜਿਹੜੀ ਆ ਮਹਾਰਾਸ਼ਟਰ, ਕਰਨਾਟਕਾ ਚ ਉਹ ਬੇਕਾਰ ਪਈ ਆ, ਜਿੱਥੇ ਕੋਈ ਘਰ ਨਹੀਂ, ਕੋਈ ਮਕਾਨ ਨਹੀਂ। ਇਹ ਜਿਹੜੀ ਆ ਵੇਖੋ ਪੰਜਾਬ ਤੇ ਹੀ ਲਾਗੂ ਕਿਉਂ ਕੀਤੀ ਜਾ ਰਹੀ ਆ? ਕਿਉਂਕਿ ਪੰਜਾਬ ਦੀ ਜ਼ਮੀਨ ਬਹੁਤ ਵਧੀਆ ਔਰ ਪਾਣੀ ਵੀ ਬਹੁਤ ਵਧੀਆ ਇੱਥੇ ਪੰਜਾਬ ਦਾ। ਔਰ ਸਟੇਟਾਂ ਜਿਹੜੀਆਂ ਵਾ, ਇਹ ਏਡੀ ਵਧੀਆ ਜ਼ਮੀਨ ਨੂੰ ਲਿਆ ਕੇ ਉਹ ਪਾਲਿਸੀ ਤੇ ਇੱਥੇ ਮਕਾਨ ਖੜੇ ਜਾ ਰਹੇ ਨੇ, ਕਈ ਮਤਲਬ ਫੈਕਟਰੀਆਂ ਲਾਉਣੀਆਂ ਚਾਹੁੰਦੀਆਂ, ਉਸਾਰੀ ਕਰਨੀ ਚਾਹੁੰਦੀਆਂ, ਉਹ ਪੰਜਾਬ ਦੇ ਕਿਸਾਨ ਨੂੰ ਬਰਬਾਦ ਕਰਨਾ ਚਾਹੁੰਦੀਆਂ।
ਸਾਡੇ ਕੋਲ ਤਾਂ ਇੱਕੋ ਹੀ ਹਥਿਆਰ ਆ, ਸਾਡੇ ਬਜ਼ੁਰਗ ਸਾਨੂੰ ਦੱਸ ਗਏ, ਸਾਡੇ ਵੱਡ ਵਡੇਰੇ ਦੱਸ ਗਏ, ਸਾਡੇ ਗੁਰੂ ਪੀਰ ਦੱਸ ਗਏ ਵੀ ਜਿੱਥੇ ਘਿਓ ਸਿੱਧਾ ਨਾ ਨਿਕਲੇ, ਉਂਗਲੀ ਟੇਢੀ ਕਰ ਲੈਣੀ ਚਾਹੀਦੀ ਹੈ। ਹੁਣ ਇਹ ਆਉਣ ਸਾਡੀਆਂ ਜ਼ਮੀਨਾਂ ਰਿਕਵਾਇਰ ਕਰਨ ਵਾਸਤੇ ਤੇ ਅਸੀਂ ਫਿਰ ਇਹਨਾਂ ਨੂੰ ਅਗਾੜੀ ਜ਼ਮੀਨਾਂ ਦੇਵਾਂਗੇ। ਜੇ ਅਸੀਂ ਆਪਣੇ ਭਰਾ ਨੂੰ ਇੱਕ ਵੱਟ ਤੋਂ, 1 ਇੰਚ ਥਾਂ ਤੋਂ ਲੜ ਕੇ, ਮਿੱਟੀ ਲਾਹੁਣ ਤੋਂ, ਲਾਉਣ ਤੋਂ, ਘਰ ਦੀ ਵੰਡ ਤੋਂ ਲੜ ਕੇ ਮਰ ਜਾਂਦੇ ਆ, ਤੇ ਇਹ ਸਾਡੇ ਕਾਹਦੇ ਸਗੇ ਆ? ਇਹ ਸਾਡੇ ਸਗੇ ਆ? ਫਿਰ ਇੱਥੇ ਸਿਰ ਧੜ ਦੀਆਂ ਬਾਜ਼ੀਆਂ ਲੱਗਣਗੀਆਂ। ਹੁਣ ਉਹ ਗੱਲ ਨਹੀਂ ਜੇ ਹੋਣੀ ਵੀ ਜਿਹੜੀਆਂ ਅੱਗੇ ਗੱਲਾਂ ਕਰਦੇ ਵੀ ਅਸੀਂ ਸ਼ਾਂਤਮਈ ਬਹਿ ਕੇ ਕਿਸਾਨ ਤੇ ਤੁਹਾਡੇ ਨਾਲ ਗੱਲ ਕਰਾਂਗੇ, ਤੁਸੀਂ ਸਾਨੂੰ ਡਾਂਗਾਂ ਮਾਰੀ ਜਾਓ।
ਉਹਨਾਂ ਨੇ ਕੀ ਰੱਖਿਆ ਵੀ 4800 ਤੇ 40 ਗਜ ਦਾ ਇੱਕ ਕਿੱਲਾ ਹੁੰਦਾ ਵਾ। ਹਾਂਜੀ। ਟੋਟਲ। ਹਾਂਜੀ। ਸਰਕਾਰ ਨੇ ਇਹ ਆਖਿਆ ਵਾ ਵੀ ਤੁਹਾਨੂੰ ਉਹਦੇ ਵਿੱਚੋਂ ਅਸੀਂ 1000 ਗਜ ਜਿਹੜਾ ਵਾ ਨਾ ਸਕੁਏਅਰ, ਉਹ ਤੁਹਾਨੂੰ ਦਵਾਂਗੇ ਅਸੀਂ ਰਿਹਾਇਸ਼ੀ ਪਲਾਟ, ਉਸ ਤੇ ਤੁਸੀਂ ਆਪਣਾ ਘਰ ਪਾ ਸਕਦੇ ਹੋ, ਕੁਝ ਵੀ ਕਰ ਸਕਦੇ ਹੋ। 200 ਗਜ ਦਾ ਤੁਹਾਨੂੰ ਜਿਹੜਾ ਵਾ ਨਾ ਸਕੁਏਅਰ ਦਾ ਕਰਦਾ, ਉਹ ਤੁਹਾਨੂੰ ਮਿਲੇਗਾ ਕਮਰਸ਼ੀਅਲ। ਤੇ ਜਿਹੜਾ ਤੁਹਾਡਾ ਰਿਹਾਇਸ਼ੀ ਆ, ਜਿਹੜਾ ਉੱਥੇ ਉਹਨਾਂ ਰੇਟ ਤੈਅ ਕੀਤਾ ਵੀ 1 ਗਜ ਦਾ 30,000 ਸਕੁਏਅਰ ਫੁੱਟ ਦਾ ਜਿਹੜਾ ਤੁਹਾਡਾ ਗਜ ਵਿਕਣਾ ਤੇ ਤੁਹਾਨੂੰ ਜਿਹੜੇ ਪੈਸੇ ਮਿਲਣੇ ਆ, ਉਸ ਹਿਸਾਬ ਨਾਲ ਤੁਸੀਂ ਲਾ ਲਓ, ਉਸ ਹਿਸਾਬ ਨਾਲ ਤੇ ਤੁਹਾਨੂੰ 4 ਜਾਂ 5 ਕਰੋੜ ਰੁਪਈਆ ਫਿਰ ਆ ਜਾਂਦਾ, ਜੇ ਹਿਸਾਬ ਨਾਲ ਸਰਕਾਰ ਕਹਿੰਦੀ। ਪਰ ਦੇਣਾ ਉਦੋਂ ਜਦੋਂ ਕਲੋਨੀ ਡਿਵੈਲਪ ਹੋ ਗਈ, ਤੇ ਡਿਵੈਲਪ ਹੁੰਦੀ ਨੂੰ ਹੋ ਸਕਦਾ ਵਾ ਤੁਹਾਨੂੰ 50 ਸਾਲ ਵੀ ਲੱਗ ਜਾਣ। ਅਜੇ ਤੱਕ ਉਹ ਵੀ ਕਲੋਨੀਆਂ ਕਈ ਸਰਕਾਰਾਂ, ਅਜੇ ਤੱਕ ਉਹ ਵੀ ਕਲੋਨੀਆਂ ਪਈਆਂ ਵਾ ਜਿਨ੍ਹਾਂ ਨੂੰ 15-15, 20-20 ਸਾਲ ਹੋ ਗਏ, ਅਜੇ ਤੱਕ ਡਿਵੈਲਪ ਹੀ ਨਹੀਂ ਹੋਈਆਂ।
ਕਈ ਸਰਕਾਰਾਂ ਬਦਲਣੀਆਂ।
ਕਿਸਾਨ ਜਥੇਬੰਦੀਆਂ ਨਾਲ ਜੁੜੇ ਬਹੁਤੇ ਲੋਕ ਸਰਪੰਚੀ ਦੀਆਂ ਵੋਟਾਂ ਦੇ ਵਿੱਚ ਕੋਈ ਮੈਂਬਰ ਬਣ ਗਿਆ, ਕੋਈ ਸਰਪੰਚ ਬਣ ਗਿਆ, ਬਣ ਗਿਆ ਜੀ?
ਬਣੇ, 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 ਬਣੇ।
ਹੁਣ ਉਹਨਾਂ ਦੀ ਡਿਊਟੀ ਕੀ ਆ? ਹੈ ਤੇ ਕਿਸਾਨ ਹੀ ਨਾ ਉਹ, ਜ਼ਮੀਨ ਨਾਲ ਜੁੜੇ ਆ, ਕਿਸਾਨੀ ਦਾ ਕਿੱਤਾ ਕਰਦੇ, ਕੋਈ ਡੇਅਰੀ ਫਾਰਮਿੰਗ ਦਾ ਕਰਦਾ, ਕੋਈ ਪੋਲਟਰੀ ਫਾਰਮ ਦਾ ਕਰਦਾ।
ਕਿੱਤਾ ਤੇ ਕਿਸਾਨੀ ਆ।
ਕਿਸਾਨੀ ਆ।
ਉਹਨਾਂ ਨੂੰ ਹੁਣ ਚਾਹੀਦਾ ਪਿੰਡਾਂ ਦੇ ਵਿੱਚ ਪ੍ਰਚਾਰ ਕਰਨ ਕਿਸਾਨੀ ਦੇ ਹੱਕ ਵਿੱਚ ਵੀ ਇਹ ਜਿਹੜੀ ਨੀਤੀ ਆ, ਇਹ ਪਾਲਿਸੀ ਆ, ਲੈਂਡ ਪੂਲਿੰਗ ਨੀਤੀ, ਇਹ ਬਹੁਤ ਮਾਰੂ ਨੀਤੀ ਆ, ਇਹ ਸਾਡੀਆਂ ਜ਼ਮੀਨਾਂ ਖੋਹਣ ਜਾ ਰਹੇ ਆ। ਜਿਹੜਾ ਧਰਤੀ ਹੇਠਲਾ ਪਾਣੀ ਆ, ਉਹ ਤੇ ਕਬਜ਼ਾ ਕਰਨ ਦਾ ਇਹਨਾਂ ਦਾ ਪੂਰਾ ਪ੍ਰੋਗਰਾਮ ਆ ਇਸ ਵੇਲੇ। ਸਾਡੇ ਤੇ ਯਾਰ ਬਾਬਾ ਜੀ, ਤੁਹਾਡੇ ਕਿੰਨੇ ਨਿਆਣੇ ਆ? ਜੇ ਦੋ ਆ ਤਾਂ ਵਿੱਚੋਂ ਇੱਕ ਬਾਹਰ ਗਿਆ ਹੋਊਗਾ। ਸਾਡੇ ਪਿੰਡ ਦੇ ਵਿੱਚ ਤਕਰੀਬਨ 60-70% ਜਿਹੜਾ ਯੂਥ ਆ, ਤਕਰੀਬਨ ਵਿਦੇਸ਼ਾਂ ਜਾ ਕੇ ਬਹਿ ਗਿਆ ਉਹ।
ਬਹਿ ਗਿਆ।
ਬੈਠਾ ਵਾ, ਕੋਈ ਅਮਰੀਕਾ ਚਲ ਗਿਆ, ਕੋਈ ਕੈਨੇਡਾ ਚਲ ਗਿਆ। ਤੇ ਜਿਹੜੀ ਇਹ ਕਲੋਨੀਆਂ ਬਣਾ ਰਹੇ ਆ, ਉਹਦੇ ਰਹਿਣਾ ਕਿਹਨੇ ਆ? ਉਹ ਪੰਜਾਬ ਤੋਂ ਬਾਹਰੋਂ ਬੰਦੇ ਲੈ ਕੇ ਆਉਣਗੇ।
ਪ੍ਰਵਾਸੀ ਲਿਆਉਣਗੇ।
ਉਹਨਾਂ ਨੂੰ ਟਾਟਾ ਬਿਰਲੇ ਵਰਗੇ ਧਨਾੜਾਂ ਨੂੰ ਜ਼ਮੀਨਾਂ ਦੇਣਗੇ। ਮੈਨੂੰ ਦੱਸ ਦਿਓ ਵੀ ਕਿਹੜਾ ਸਰਕਾਰੀ ਬਾਬੂ ਆ, ਕਿਹੜਾ ਸਰਕਾਰੀ ਬਾਬੂ ਆ, ਕਿਹੜਾ ਦੂਸਰਾ ਬੰਦਾ ਵਾ ਜਿਹੜਾ ਉੱਥੇ ਕਰੋੜਾਂ ਦੇ ਪਲਾਟ ਲੈ ਲਊਗਾ, ਜਾਂ ਕਿਹੜਾ ਕਿਸਾਨ ਆ? ਕਿਉਂ ਜੀ ਰਾਜਵੀਰ ਜੀ, ਤੁਸੀਂ ਲੈ ਲੋਗੇ?
ਨਾ ਜੀ, ਨਹੀਂ।
ਤੁਸੀਂ ਲੈ ਲੋਗੇ?
ਨਹੀਂ ਜੀ, ਨਹੀਂ।
ਹੁਣ ਇੱਥੇ ਕੀ ਚਾਹੀਦਾ ਵੀ ਜਿਹੜੇ ਪਿੰਡਾਂ ਦੇ ਵਿੱਚ ਸਰਪੰਚ ਬਣੇ ਆ, ਗ੍ਰਾਮ ਸਭਾ ਸੱਦਣ, ਉੱਥੇ ਮੀਟਿੰਗਾਂ ਲਾਉਣ, ਮਤੇ ਪਾਉਣ ਵੀ ਇਹ ਜਿਹੜੀ ਲੈਂਡ ਪੂਲਿੰਗ ਪਾਲਿਸੀ ਆ, ਇਹ ਸਾਡੇ ਲਈ ਮਾਰੂ ਆ।
ਮਤੇ ਪਾਉਣ।
ਅਸੀਂ ਬਿਲਕੁਲ ਨਹੀਂ ਪਿੰਡ 'ਚ ਕਿਸੇ ਨੂੰ ਵੜਨ ਦਾਂਗੇ। ਜੇ ਕੋਈ ਸਰਕਾਰੀ ਬੰਦਾ ਵਿੱਚ ਆਉਂਦਾ ਤੇ ਉਹ ਸੋਚ ਸਮਝ ਕੇ ਆਵੇ। ਗ੍ਰਾਮ ਸਭਾ ਦੇ ਜਿਹੜੇ ਕਾਨੂੰਨ ਦੇ ਮੁਤਾਬਕ ਉਹ ਤੇ ਬਣਦੀ ਕਾਰਵਾਈ ਕਰਾਂਗੇ। ਇੰਨਾ ਤੇ ਕਰ ਹੀ ਸਕਦੇ ਆ। ਜੇ ਕਿਸਾਨੀ ਅੰਦੋਲਨ 'ਚ ਸਾਡੇ ਨਾਲ ਜੁੜੇ ਆ, ਸਾਡੇ ਨਾਲ ਸਿਰ ਜੋੜ ਕੇ ਰੋਟੀ ਖਾਧੀ ਆ, ਜਿੰਦਾਬਾਦ ਮੁਰਦਾਬਾਦ ਦੇ ਨਾਅਰੇ ਲਾਏ ਆ, ਗੁਰੂ ਘਰਾਂ ਦੇ ਵਿੱਚ ਬਹਿ ਕੇ ਅਰਦਾਸਾਂ ਕੀਤੀਆਂ, ਇੰਨਾ ਕੰਮ ਤੇ ਕਰ ਹੀ ਸਕਦੇ ਆ ਕਿ ਨਹੀਂ?
ਪਿੰਡ ਵਾਸਤੇ ਹੀ ਕਰਨਾ, ਪਿੰਡ ਵਾਲਿਆਂ ਵੋਟਾਂ ਪਾਈਆਂ।
ਇਹ ਪ੍ਰਚਾਰ ਬੜਾ ਜ਼ਰੂਰੀ ਆ ਜੀ। ਸਭ ਤੋਂ ਵੱਡਾ ਅੱਜ ਦੇ ਲੋਕਤੰਤਰ ਦੇ ਵਿੱਚ ਸਾਡਾ ਹਥਿਆਰ ਆ ਪ੍ਰਚਾਰ। ਪੁਰਾਣੇ ਸਮੇਂ 'ਚ ਦਵਰਕੀਆਂ ਵੰਡਦੇ ਸੀ, ਇੱਕ ਦੂਜੇ ਸਾਈਕਲਾਂ ਤੇ ਜਾ ਕੇ ਪ੍ਰਚਾਰ ਕਰਦੇ ਸੀ। ਹੁਣ ਪਿੰਡਾਂ 'ਚ ਮੀਟਿੰਗਾਂ ਲਾ ਕੇ ਸੋਸ਼ਲ ਮੀਡੀਆ ਦੇ ਮਾਧਿਅਮ ਰਾਹੀਂ ਪ੍ਰਚਾਰ ਬਣਦਾ ਜੀ, ਬਣਦਾ ਸਾਡਾ।
ਇੱਕ ਇਹਨਾਂ ਦੀ ਨੀਤੀ।
ਤੂੰ ਪੜ੍ਹਿਆ ਲਿਖਿਆ ਬੰਦਾ ਵਾ, ਚਲੋ ਅਸੀਂ ਤੇ ਅਨਪੜ੍ਹ ਬੰਦੇ ਆ, ਸਾਰੀ ਜ਼ਿੰਦਗੀ ਲੰਘ ਗਈ, 2-4 ਸਾਲ ਹੋਰ ਰਹਿੰਦੇ ਆ। ਹੁਣ ਜਾਂਦੇ ਜਾਂਦੇ ਸਾਡੇ ਤੇ ਅਖੀਰਲੇ ਸਾਹ ਏ, ਸਾਨੂੰ ਦੱਸੋ ਵੀ ਅਸੀਂ ਕੀ ਕਰੀਏ ਜਿਹਦੇ ਨਾਲ ਦੁਨੀਆ ਦਾ ਭਲਾ ਹੋ ਸਕੇ। ਸਾਨੂੰ ਸਿੱਖਿਆ ਦੇ, ਤੁਸੀਂ ਪੜ੍ਹੇ ਲਿਖੇ ਬੰਦੇ ਜੋ, ਕਿ ਹੁਣ ਇਹਨਾਂ ਦਾ ਮੂੰਹ ਤੋੜ ਜਵਾਬ ਬੁੱਢੇ ਕਿਸ ਤਰ੍ਹਾਂ ਦੇਣ। ਅਸੀਂ ਹੁਣ ਜ਼ਿੰਦਗੀ ਸਾਡੀ ਲੰਘ ਗਈ, ਮੁੱਕ ਗਈ ਆ, ਬਾਉਂਸੇ ਜੀ ਜਾਂਦੇ, 60 ਸਾਲ ਜੀਣਾ ਏ, 65 ਜੀ ਲਿਆ। ਤੇ ਦੱਸੋ ਵੀ ਅਸੀਂ ਹੁਣ ਕਿੱਧਰ ਕੁਰਬਾਨੀ ਕਰੀਏ ਇਹਨਾਂ ਦਾ?
ਜਵਾਨੀ ਬਾਹਰ ਚਲ ਗਈ ਆ।
ਜਵਾਨੀ ਬਾਹਰ ਚਲ ਗਈ, ਹੁਣ ਅਸੀਂ ਬੈਠੇ, ਸਾਡਾ ਹੁਕਮ ਲਾਓ, ਤੁਸੀਂ ਪੜ੍ਹੇ ਲਿਖੇ, ਜਿੱਧਰ ਤੁਸੀਂ ਚੱਲੋਗੇ ਤੁਹਾਡੇ ਨਾਲ ਖੜ੍ਹੇ ਆ।
ਬਾਬਾ ਜੀ, ਅੜਦੇ ਤੇ ਬਜ਼ੁਰਗ ਹੀ ਹੁੰਦੇ ਆ। ਉਹ ਸਾਡਾ 85 ਸਾਲ ਦਾ ਬਾਪੂ ਸੀ ਖੰਡੇ ਵਾਲਾ, ਜਿਹਨੇ ਹੈਦਰੀ ਝੰਡੇ ਨੂੰ ਪਿੱਛੇ ਮੋੜਤਾ ਸੀਗਾ, ਸੀਸ ਤਲੀ ਤੇ ਰੱਖ ਕੇ ਤੁਰਿਆ ਸੀ। ਇੱਥੇ ਬੁੱਢੇ ਤੇ ਜਵਾਨ ਦੀ ਗੱਲ ਨਹੀਂ ਕਰਨੀ। ਤੁਹਾਡੇ ਕੋਲੋਂ ਰਾਹ ਲੈ ਕੇ, ਤੁਹਾਡੇ ਕੋਲੋਂ ਸਿੱਖ ਲੈ ਕੇ, ਤੁਹਾਨੂੰ ਮੋਹਰੇ ਲਾ ਕੇ ਮਗਰ ਪੰਜਾਬ ਦਾ ਜਵਾਨ ਜਿੱਦਾਂ 2021 ਚ ਤੁਰਿਆ ਸੀ, ਹੁਣ ਵੀ ਤੁਰੂਗਾ। ਹੁਣ ਵੀ ਉਹਨੂੰ ਤੁਰਨਾ ਪਊਗਾ ਜੇ ਆਪਣੀਆਂ ਜ਼ਮੀਨਾਂ ਬਚਾਉਣੀਆਂ। ਇਹ ਤਾਂ ਯਾਦ ਰੱਖਿਓ, ਆਪਣੀਆਂ ਜ਼ਮੀਨਾਂ ਦੇ ਵਿੱਚ ਸਾਨੂੰ ਲੇਬਰ ਕਰਨ ਲਈ, ਦਿਹਾੜੀ ਕਰਨ ਲਈ ਲਾਈਨਾਂ 'ਚ ਖਲੋਣਾ ਪੈਣਾ ਜੀ। ਆਹ ਚੌਂਕਾਂ 'ਚ ਵੇਖਦੇ ਨਾ ਤੁਸੀਂ, ਆਹ ਕਿੱਦਾਂ ਬੰਦੇ ਖਲੋਤੇ ਹੁੰਦੇ ਆ, ਏਦਾਂ ਖਿਲਾਰਨਾ ਜੇ ਨਾ ਸਾਨੂੰ।
ਇੱਕ ਗੱਲ ਹੋਰ ਆ ਜੀ, ਜਿੱਦਾਂ ਆਪਾਂ ਪਿੰਡ ਦੇ ਸਰਪੰਚ ਨੂੰ ਵੋਟਾਂ ਪਾ ਕੇ ਬਣਾਉਂਦੇ ਆ, ਉਹ ਸਾਡੇ 'ਚ ਰਿਹਾ ਜਥੇਬੰਦੀ 'ਚ ਪਹਿਲਾਂ। ਦੂਜਾ ਜਿਹੜਾ ਹਲਕਾ ਵਿਧਾਇਕ ਆ, ਉਹਨੂੰ ਵੀ ਅਸੀਂ ਵੋਟਾਂ ਪਾ ਕੇ ਬਣਾਉਂਦੇ। ਕੀ ਅੱਜ ਇਹ ਦੋਵੇਂ ਸਾਡੇ ਨਾਲ ਖਲੋਣਗੇ? ਇਹ ਖਲੋਣਾ ਚਾਹੀਦਾ ਇਹਨਾਂ ਨੂੰ ਸਾਡੇ ਨਾਲ?
ਬਣਦਾ, ਖਲੋਣਾ ਬਣਦਾ ਉਹਨਾਂ ਦਾ।
ਕਿਉਂ ਨਹੀਂ ਬਣਦਾ ਜੀ?
ਪਿੰਡ ਦਾ ਸਰਪੰਚ ਜਿਹੜਾ, ਪਿੰਡ ਦਾ ਮਾਈ ਬਾਪ ਆ, ਪਿੰਡ ਦੇ ਸਰਪੰਚ ਦੀਆਂ ਵੋਟਾਂ ਦੇ ਨਾਲ ਤੇ MLA ਬਣਦਾ।
ਜਿਹੜਾ ਤੇ MLA ਉਹ ਤੇ ਖਲੋਊ ਸਰਕਾਰ ਵੱਲ ਈ।
ਜੀ।
ਤੇ ਜੇ ਜ਼ਿਮੀਂਦਾਰਾਂ ਨਾਲ ਨਹੀਂ ਖਲੋਂਦਾ, ਫਿਰ ਜ਼ਿਮੀਂਦਾਰ ਨੂੰ ਮੂੰਹ ਤੋੜਵਾਂ ਜਵਾਬ ਦੇਣਗੇ। ਕੰਮ ਵੋਟਾਂ
ਤੋਂ ਪਿੰਡਾਂ 'ਚ ਨਹੀਂ ਵੜ ਸਕਦੇ ਉਹ।
ਪੈਨਸ਼ਨ ਲੈਣੀ ਆ।
ਨਹੀਂ, ਜੇ
ਸਾਡੇ ਵਿੱਚੋਂ ਨਿਕਲ ਕੇ ਸਾਡੇ ਪਿੰਡ ਦੇ ਮਤਲਬ ਘਰ ਦਾ ਮੈਂਬਰ ਹੋ ਗਏ।
ਤੇ ਫਿਰ ਸਾਡਾ ਯਾਰ ਲੱਗਦਾ ਯਾਰ ਆਵੇ ਇੱਥੇ ਫਿਰ। ਫਿਰ ਕਰਾਂਗੇ ਸਵਾਗਤ ਜਿਸ ਤਰ੍ਹਾਂ ਕਰੀਦਾ ਹਾਰ ਪਾ ਕੇ। ਸਾਡੀਆਂ ਪਿੱਛੋਂ ਕਰਦੇ ਆਏ ਆ, ਸਾਡੇ ਬਜ਼ੁਰਗ ਕਰਦੇ ਆਏ ਆ।
ਇਹਨਾਂ ਦੇ ਝੰਡੇ ਚੁੱਕ ਕੇ ਤੁਰੇ ਫਿਰਦੇ ਆ।
ਰੰਗੜ ਵਰਗੇ ਆਏ, ਉਹ ਚੜ੍ਹ ਕੇ ਉਹ ਕੀ ਲੈ ਗਏ ਇੱਥੋਂ?
ਇਹਨਾਂ ਦੇ ਪੋਸਟਰ ਲਾਉਂਦੇ ਫਿਰਦੇ ਆ, ਇਹਨਾਂ ਨੂੰ ਫੰਡ ਦਿੰਦੇ ਆ, ਚਾਹੇ ਸਰਪੰਚ ਵਾ, ਚਾਹੇ ਉਹ ਵਿਧਾਇਕ ਹਲਕੇ ਦੇ। ਤੇ ਅੱਜ ਜੇ ਸਾਨੂੰ ਛੱਡ ਕੇ ਉਹ ਸਰਕਾਰ ਦਾ ਸਾਥ ਦਿੰਦੇ, ਫਿਰ ਸਾਨੂੰ ਕੁਝ ਸੋਚਣਾ ਚਾਹੀਦਾ ਜਦੋਂ ਪਿੰਡਾਂ ਚ ਆਉਣਗੇ ਕਿ ਇਹ ਜਥੇਬੰਦੀਆਂ ਜਾਂ ਪਿੰਡ ਦੇ ਲੋਕ ਕੋਈ ਕਰਨਗੇ ਇਹਨਾਂ ਦਾ ਵਿਰੋਧ?
ਉਹ ਯਾਰ ਕਰਦੇ ਆ ਪਿੰਡ ਦੇ ਲੋਕ ਐਲਾਨ, ਜੇ ਸਰਪੰਚ ਨਹੀਂ ਸੁਣਦਾ ਤੇ ਗਾਂਹ ਤੋਂ ਕਹਿੰਦੇ ਸਰਪੰਚ ਨੂੰ ਵੋਟ ਨਹੀਂ ਪਾਉਣੀ। ਤੇ ਸਰਪੰਚ ਐਲਾਨ ਕਰਦੇ ਜੀ MLA ਸਾਡੇ ਹਲਕੇ ਦੇ ਖਿਲਾਫ ਜਾਂਦਾ, ਜੇ ਸਾਡੇ ਜ਼ਮੀਨਾਂ ਦੇ ਭਾਈਵਾਲ ਬਣਦਾ। ਇੱਕ ਪਾਸੇ ਕਿਸਾਨ ਸਾਡੇ ਟਰੈਕਟਰ ਮਾਰਚ ਕਰਦੇ ਆ, 8 ਤਰੀਕ ਨੂੰ ਇਹਨਾਂ ਦੀ ਬਹੁਤ ਵੱਡੀ ਇਹਨਾਂ ਨੇ ਮੀਟਿੰਗ ਸੱਦੀ ਆ ਲੁਧਿਆਣੇ ਵਿੱਚ, ਜਿੱਥੇ ਮੁੱਖ ਮੰਤਰੀ ਨੂੰ ਵੀ ਸੱਦਿਆ ਜੀ। ਦੂਸਰੇ ਪਾਸੇ 24 ਤਰੀਕ ਨੂੰ ਸੰਯੁਕਤ ਕਿਸਾਨ ਮੋਰਚੇ ਦੀ ਆ, ਕਿਸਾਨ ਮਜ਼ਦੂਰ ਮੋਰਚੇ ਦਾ ਮੋਟਰਸਾਈਕਲ ਮਾਰਚ ਆ। ਜੇਕਰ ਇਹਨਾਂ ਦੇ ਵਿੱਚ ਸਾਥ ਨਹੀਂ ਦਿੰਦੇ, ਇਹਦੇ ਖਿਲਾਫ ਤੁਰਦੇ ਆ, ਤੇ ਫਿਰ 2027 ਦੇ ਵਿੱਚ ਇਹਨਾਂ ਦੀ ਰੇਲ ਬਣਾਵਾਂਗੇ ਆਪਾਂ।
ਇਹ ਤਾਂ ਪੂਲਿੰਗ ਪਾਲਿਸੀ ਜਿਹੜੀ ਆਈ ਆ, ਤੇ ਵਿਸ਼ਵ ਗੁਰੂ ਤੇ ਇੱਕ ਮੈਂ ਛੋਟੀ ਜਿਹੀ ਗੱਲ ਦੱਸ ਦੇਣਾ ਵਾਂ ਵੀ ਇੱਕ ਨਾ ਆਪਣੇ ਲੰਡਨ ਦੇ ਵਿੱਚ ਨਾ ਇੱਕ ਛੋਟੀ ਜਿਹੀ ਉਹਨਾਂ ਨੇ ਆਪਣੀ, ਜਿੱਦਾਂ ਕਹਿੰਦੇ ਨੇ ਜੀ, ਸਰਵੇ ਕਰਾਇਆ ਇੱਕ, ਜਿਹੜੇ ਦਮਨਕਾਰੀ ਦੇਸ਼ ਵਾ, ਹਾਂ, ਹਾਂ, ਹਾਂ। ਉਹਨਾਂ ਦੇ ਵਿੱਚ ਭਾਰਤ ਦਾ ਨਾਮ ਵੀ ਆਇਆ।
ਆਇਆ, ਆਇਆ।
ਠੀਕ ਆ, ਤੇ ਇਹ ਬਣਨ ਵਿਸ਼ਵ ਗੁਰੂ ਡਏ ਆ। ਹਾਂ। ਤੇ ਨਾਂ ਮਤਲਬ ਦਮਨਕਾਰੀ ਦੇਸ਼ਾਂ ਦੇ ਵਿੱਚ ਆਉਣ ਡਿਆ, ਤੇ ਮਤਲਬ ਇਹ ਬਹੁਤੀ ਕੋਈ ਸੋਭਾ ਵਾਲੀ ਗੱਲ ਤੇ ਨਹੀਂ ਆ।
ਉਹਨਾਂ ਨੇ ਇਲੈਕਸ਼ਨ, ਦੱਸੋ ਵੀ ਸਰਕਾਰ ਇਲੈਕਸ਼ਨ ਕਿੱਥੋਂ ਲੜਦੀ ਆ, ਪੈਸਾ ਕਿੱਥੋਂ ਲੈਂਦੀ ਆ? ਤੁਹਾਡੇ ਕੋਲ ਲੈਂਦੀ ਆ? ਜਦੋਂ ਸਰਕਾਰ ਇੰਨਾ ਇੰਨਾ ਖਰਚਾ ਇੱਕ ਇਲੈਕਸ਼ਨ ਤੇ, ਦੱਸੋ ਵੀ ਕਿੰਨੇ ਕਿੰਨੇ ਲੱਖ ਕਰੋੜ ਰੁਪਇਆ ਖਰਚਾ ਹੋ ਜਾਂਦਾ। ਪੰਜਾਬ ਦੀ ਜਿਹੜੀ ਇਲੈਕਸ਼ਨ, ਇੰਡੀਆ ਦੀ ਇਲੈਕਸ਼ਨ ਹੁੰਦੀ ਆ, ਪੈਸੇ ਕਿੱਥੋਂ ਲੈਂਦੀ ਆ?
ਕਾਰਪੋਰੇਟ ਘਰਾਣੇ ਕੋਲ ਲੈਂਦੀ।
ਧਨਾਢਾਂ ਕੋਲ ਲੈਂਦੀ ਆ ਜੀ।
ਹੈਂ, ਇੱਕ ਵੱਡਿਆਂ ਘਰਾਣਿਆਂ ਕੋਲ ਲੈਂਦੀ ਆ। ਫਿਰ ਉਹਨਾਂ ਨੇ ਪਾਲਿਸੀ ਕਿਹਦੀ ਲਾਗੂ ਕਰਨੀ?
ਵੱਡੇ ਘਰਾਣੇ ਦੀ।
ਤੇ ਫਿਰ ਤੁਹਾਡੀ ਪਾਲਿਸੀ ਕਿੱਦਾਂ ਲਾਗੂ? ਤੁਸੀਂ ਕਿੱਦਾਂ ਕਹਿੰਦੇ ਵੀ ਕੋਈ ਸਰਕਾਰ ਨੇ ਕਿਸੇ ਨੇ ਬਦਲਾਅ ਨਹੀਂ ਕਰਨਾ, ਬਦਲਾਅ ਤੁਸੀਂ ਕਰਨਾ ਜਾਂ ਸੱਥਾਂ ਨੇ ਕਰਨਾ। ਜਦੋਂ ਤੁਸੀਂ ਰਲ ਕੇ ਬਹਿ ਗਏ, ਵਿਚਾਰਾਂ ਕਰਨੀ ਚਾਲੂ ਕਰਤੀ, ਜਦੋਂ ਵਿਚਾਰ ਹੋ ਗਈ, ਇਹ ਤਾਂ
ਇਹ ਕਰਕੇ ਹੁਣ ਤੁਹਾਨੂੰ ਵੀ ਥੋੜ੍ਹਾ ਬਹੁਤਾ ਹਿੰਮਤ ਮਾਰਨੀ ਪੈਣੀ ਜਵਾਨੋ, ਇੱਕ ਦੇ ਨਾਲ ਸਾਡੇ ਨਾਲ ਜਾ ਕੇ ਜਿੱਥੇ ਵੀ ਮੋਰਚੇ ਲੱਗਣ, ਉੱਥੇ ਸਾਡਾ ਸਾਥ ਦਿਓ, ਦੂਜਾ ਸਾਡੇ ਨਾਲ ਖੇਤੀ ਵਿੱਚ ਵੀ ਸਾਥ ਦਿਓ। ਬਦਲ ਦਿਓ ਕੰਮ ਨੂੰ। ਜੇ ਇਹਨਾਂ ਨੂੰ ਕਣਕ ਨਹੀਂ ਚੰਗੀ ਲੱਗਦੀ, ਦਿਓ ਨਾ, ਭੁੱਖੇ ਮਰਨਗੇ, ਆਪੇ ਸਾਡੇ ਤਰਲੇ ਮਾਰਨਗੇ, ਆਪਾਂ ਦਾਣਾ ਬੀਜੀਏ। ਜੇ ਤੁਹਾਡੇ ਘਰ ਦੁੱਧ ਵਾ ਤੇ ਤੁਸੀਂ ਦੁੱਧ ਲੋਕਾਂ ਕੋਲ ਕਿਉਂ, ਅਮਰੀਕਾ ਕੋਲ ਲਓਗੇ, ਘਰ ਵਾ, ਘਰੋਂ ਵਰਤੋ।
ਹਾਂ, ਇੱਕ ਦੂਜੇ ਕੋਲ
ਇੱਕ ਦੂਜੇ ਦਾ ਬਦਲਾਅ ਕਰੋ, ਮੇਰੇ ਕੋਲ ਲੈ ਲਓ, ਤੇ ਨਹੀਂ ਚੰਗਾ ਲੱਗਦਾ ਦੂਸਰੇ ਕੋਲ ਲੈ ਲਓ, ਪਰ ਫੇਰ ਵੀ ਤੁਹਾਨੂੰ ਪਿਓਰ ਤੇ ਮਿਲੂਗਾ।
ਵੇਖੋ।
ਥੋੜ੍ਹਾ ਤੁਹਾਨੂੰ ਵੀ ਖਿਆਲ ਕਰਨਾ ਪੈਣਾ ਜਵਾਨੋ, ਬਿਲਕੁਲ ਇਹ ਨਹੀਂ ਗਾ ਵੀ ਤੁਸੀਂ ਬੋਦੇ ਵਾਹ ਕੇ ਤੇ ਬੁਲਟ ਮੋਟਰਸਾਈਕਲ ਤੇ ਚੜ੍ਹੇ ਪਏ, ਸਾਡਾ ਸਾਥ ਤੁਸੀਂ ਵੀ ਦਿਓ, ਅਸੀਂ ਤੁਹਾਡਾ ਦਿੰਦੇ ਹਾਂ। ਇਹ ਮੋਰਚੇ ਜਿੱਤਣ ਵਾਸਤੇ ਜਵਾਨੀ ਤੇ ਕਿਸਾਨੀ ਤੇ ਬਜ਼ੁਰਗ ਸਾਰੇ ਰਲਣਗੇ ਤੇ ਫੇਰ ਕੰਮ ਬਣਨਾ।